ਹਾਂਜੀ, ਜਿਸ ਤਰ੍ਹਾਂ ਕਿ ਅਲਮਸਤ ਬਾਪੂ ਲਾਲ ਬਾਦਸ਼ਾਹ ਜੀ ਦਰਬਾਰ ਨਕੋਦਰ ਵਿਖੇ ਅਠਾਰਾਂ, ਉੱਨੀ, ਵੀਹ ਦਾ ਜਿਹੜਾ ਹੈ ਮੇਲਾ ਬਹੁਤ ਹੀ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ ਆ। ਸੋ ਇਸ ਮੌਕੇ ਸਾਡੇ ਨਾਲ, ਹਾਂਜੀ ਸਰ, ਤੁਹਾਡਾ ਸ਼ੁਭ ਨਾਮ ਜੀ?
ਡਾਕਟਰ ਡਾਕਟਰ ਜਗਜੀਤ ਸਿੰਘ।
ਉਹਦੇ ਵਿੱਚ
ਡਾਕਟਰ ਜਗਜੀਤ ਸਿੰਘ, ਸੀਨੀਅਰ ਵੈਟਰਨਰੀ ਅਫਸਰ, Nakodar sub division cum duty magistrate, ਅ, ਮੇਲਾ ਬਾਪੂ ਲਾਲ ਬਾਦਸ਼ਾਹ ਜੀ ਨਕੋਦਰ।
ਹਾਂਜੀ। ਹਾਂਜੀ, ਅ, ਗੱਲਬਾਤ ਕਰਦੇ ਆ। ਜਿਸ ਤਰ੍ਹਾਂ ਕਿ ਸਰ ਅ, ਸਾਰਾ ਜੋ ਵੀ ਮੇਲੇ ਦੀ ਦੇਖ ਰੇਖ ਅੰਡਰ ਪ੍ਰਸ਼ਾਸਨ ਚੱਲ ਰਿਹਾ ਹੈਗਾ, ਇਸ ਮੌਕੇ ਕੀ ਅ, ਸੰਗਤ ਨੂੰ ਕੀ ਸੰਦੇਸ਼ ਦੇਣਾ ਚਾਹੇਗਾ ਕਿ ਮੇਲਾ ਜੋ ਚੱਲ ਰਿਹਾ ਹੈਗਾ, ਬੇਫਿਕਰ ਹੋ ਕੇ ਅ, ਜੋ ਵੀ ਗੱਲਬਾਤ ਹੈਗੀ ਆ ਤੁਸੀਂ ਉਹ ਦੱਸ ਸਕਦੇ? ਹਾਂਜੀ।
ਅ, ਇਹ ਜਿਹੜਾ ਮੇਲਾ ਹੈ, ਇਹ ਇੱਕ ਨਕੋਦਰ ਦੀ ਬਹੁਤ ਵੱਡੀ ਸ਼ਾਨ ਹੈ ਔਰ ਲੋਕੀ ਇਸ ਮੇਲੇ ਦੇ ਵਿੱਚ ਬੜੇ ਸੰਜਮ ਨਾਲ ਆ ਰਹੇ ਆ, ਬਹੁਤ ਵਧੀਆ ਤਰੀਕੇ ਨਾਲ ਆਪਣੀ ਸ਼ਰਧਾ ਅ, ਪ੍ਰਗਟ ਕਰ ਰਹੇ ਆ ਉਸ ਪਰਮਾਤਮਾ ਦੇ ਚਰਨਾਂ ਦੇ ਵਿੱਚ। ਇੱਥੇ ਜਿਹੜਾ ਲਾਅ ਐਂਡ ਆਰਡਰ ਵਗੈਰਾ ਜੋ ਵੀ ਇੱਥੇ ਹੈਗੀ ਆ, ਪੁਲਿਸ ਪ੍ਰਸ਼ਾਸਨ ਜਾਂ ਸਿਵਲ ਪ੍ਰਸ਼ਾਸਨ ਜਾਂ ਵੱਖ-ਵੱਖ ਮਹਿਕਮਿਆਂ ਦੀ ਜੋ ਵੀ ਡਿਊਟੀਆਂ ਲੱਗੀਆਂ ਨੇ, ਸਾਰੇ ਅਫਸਰ ਸਾਹਿਬਾਨ ਸਾਰੇ ਬੜੇ ਤਨਦੇਹੀ ਨਾਲ ਨਿਭਾ ਰਹੇ ਆ ਔਰ ਲੋਕਾਂ ਦਾ ਬਹੁਤ ਵਧੀਆ ਇੱਥੇ ਕੋਆਪਰੇਸ਼ਨ ਆ। ਹਰ ਤਰ੍ਹਾਂ ਨਾਲ ਸਿਕਿਉਰਿਟੀ, ਸੇਫਟੀ ਵਗੈਰਾ ਦੀ ਸਾਰੀ ਚੀਜ਼ਾਂ ਦਾ ਦੇਖਿਆ ਗਿਆ ਵਾ। ਮੋਰ ਓਵਰ ਲੋਕਾਂ ਨੂੰ ਇੱਥੇ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਵਗੈਰਾ ਨਹੀਂ ਆ ਰਹੀ ਤੇ ਇਹਦੇ ਵਾਸਤੇ ਮੇਲਾ ਕਮੇ ਅ, ਜਿਹੜੇ ਹੈਗੇ ਨਾ ਅ, ਮੇਲਾ ਦੇ ਪ੍ਰਬੰਧਕ ਹੈ, ਬਹੁਤ ਅੱਛਾ ਹੋ ਰਿਹਾ ਤੇ ਲਾਅ ਐਂਡ ਆਰਡਰ ਜਿਹੜਾ ਹੈਗਾ ਬਹੁਤ ਵਧੀਆ ਔਰ ਅੰਡਰ ਕੰਟਰੋਲ ਹੈ ਔਰ ਮਤਲਬ ਵੀ ਯਾਨੀ ਕਿ ਨਾ ਬੜੀ ਆਰਾਮਦਾਰੀ ਨਾਲ ਲੋਕੀ ਦਰਸ਼ਨ ਅ, ਮੇਲਾ ਕਰ ਰਹੇ ਆ ਅ,
ਜਿਸ ਤਰ੍ਹਾਂ ਕਿ ਕੱਲ ਦਾ ਜੋ ਲਾਸਟ ਕਲੋਜ਼ਿੰਗ ਹੁੰਦਾ ਹੈਗਾ ਆ, ਅ, ਮੇਲੇ ਦੀ ਅ, ਸਮਾਪਨ ਹੁੰਦਾ ਹੈਗਾ, ਉਹਦੇ ਲਈ ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦਾ ਜੀ? ਹਾਂਜੀ।
ਦੇਖੋ ਜੀ, ਇੱਕ ਅ, ਬੜੀ ਪੁਰਾਣੀ ਵਧੀਆ ਕਹਾਵਤ ਹੈ, ਮੇਲਾ ਵਿਸਰੇ ਭਰਿਆ ਭਰਾਇਆ।
ਜੀ।
ਔਰ ਅਸੀਂ ਆਸ ਕਰਦੇ ਹਾਂ ਕਿ ਲੋਕੀ ਇਸ ਮੇਲੇ ਨੂੰ ਅ, ਬਹੁਤ ਵਧੀਆ ਤਰੀਕੇ ਨਾਲ ਇੰਜੋਏ ਕਰਕੇ ਆਪਣੀਆਂ ਮਨੋਕਾਮਨਾ ਪ੍ਰਮਾਤਮਾ ਦੇ ਚਰਨਾਂ 'ਚ ਰੱਖ ਕੇ ਜ- ਜਾਣਗੇ ਔਰ ਉਹ ਮਨੋਕਾਮਨਾ ਸਾਰੇ ਲੋਕਾਂ ਦੀ ਪ੍ਰਮਾਤਮਾ ਪੂਰੀ ਕਰਦੇ, ਅਗਲੇ ਸਾਲ ਫੇਰ ਲੋਕੀ ਹੁੰਮ ਹੁਮਾ ਕੇ ਮੇਲੇ ਦੀ ਸ਼ਾਨ ਵਧਾਉਣ, ਮੇਲੇ ਵਿੱਚ ਆਉਣ।
ਜੀ, ਬਹੁਤ ਬਹੁਤ ਧੰਨਵਾਦ ਜੀ। ਹਾਂਜੀ ਸਰ।
ਇਸ ਮੌਕੇ ਸਾਰੀ ਸੰਗਤ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਆ?
ਸਭ ਤੋਂ ਪਹਿਲੇ ਮੈਂ ਦੇਸ਼ ਵਿਦੇਸ਼ ਦੀ ਆਈ ਹੋਈ ਸਾਰੀ ਸੰਗਤ ਨੂੰ ਬਾਪੂ ਜੀ ਦੇ ਬਤਾਲਵੇਂ ਸਾਲਾਨਾ ਮੇਲੇ ਦੀ ਬਹੁਤ ਬਹੁਤ ਵਧਾਈ ਦਿੰਦਾ। ਇਹ ਮੇਲਾ ਸ਼੍ਰੀ ਹੰਸਰਾਜ ਹੰਸ ਦੀ ਰਹਿਨੁਮਾਈ ਦੇ ਵਿੱਚ ਹੇਠ ਬਾਪੂ ਜੀ ਦਾ ਮੇਲਾ ਬਹੁਤ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਸੰਗਤ ਨੇ ਬਹੁਤ ਹੀ ਸ਼ਾਲੀਨਤਾ ਨਾਲ ਇੱਥੇ ਦਰਸ਼ਨ ਕੀਤੇ ਹੈ। ਕੋਈ ਵੀ ਕਿਸੇ ਵੀ ਤਰੀਕੇ ਦਾ ਕੋਈ ਵੀ ਮਤਲਬ ਇਨਡਿਸਪਲਿਨ ਨਹੀਂ ਕ੍ਰੀਏਟ ਹੋਇਆ, ਸਭ ਕੁਝ ਬਿਲਕੁਲ ਸਮੂਥਲੀ ਚੱਲ ਰਿਹਾ ਹੈ।
ਅੰਡਰ ਕੰਟਰੋਲ ਸਾਰਾ ਕੁਝ ਬਹੁਤ ਵਧੀਆ ਢੰਗ ਦੇ ਨਾਲ, ਸਾਰਾ ਕੁਝ ਵਧੀਆ ਢੰਗ ਦੇ ਨਾਲ ਹੋ ਰਿਹਾ।
ਐਡਮਿਨਿਸਟ੍ਰੇਸ਼ਨ ਨੇ ਮੈਨੂੰ ਐਜ਼ ਅ ਰਿਸੀਵਰ ਅਪਾਇੰਟ ਕੀਤਾ ਸੀ ਇੱਥੇ।
ਜੀ।
ਉਸ ਤੋਂ ਬਾਅਦ 'ਚ ਸਾਰਾ ਜਿਹੜਾ ਮੇਲੇ ਦਾ ਪ੍ਰਬੰਧ ਹੈ, ਉਹ ਮੈਂ ਕਰਕੇ ਬਿਲਕੁਲ ਠੀਕ ਠਾਕ ਪ੍ਰਬੰਧ ਹੋਇਆ ਹੈ ਤੇ ਪੁਲਿਸ ਪ੍ਰਸ਼ਾਸਨ ਨੇ ਵੀ ਬਹੁਤ ਸਪੋਰਟ ਕੀਤੀ ਹੈ।
ਜੀ।
ਐਡਮਿਨਿਸਟ੍ਰੇਸ਼ਨ ਨੇ, ਖਾਸ ਕਰਕੇ ਐਸਡੀਐਮ ਸਾਹਿਬ ਲਾਲ ਵਿਸ਼ਵਾਸ ਬੈਂਸ ਜੀ ਨੇ ਬਹੁਤ ਜ਼ਿਆਦਾ ਸਪੋਰਟ ਕੀਤੀ ਹੈ ਜੀ।
ਜੀ।
ਡੀਸੀ ਸਾਹਿਬ ਨੇ, ਐਸਐਸਪੀ ਸਾਹਿਬ ਨੇ, ਅ, ਨਕੋਦਰ ਦੇ ਡੀਐਸਪੀ ਸਾਹਿਬ ਨੇ, ਕਰਤਾਰਪੁਰ ਡੀਐਸਪੀ ਸਾਹਿਬ ਦੀ ਡਿਊਟੀ ਲੱਗੀ ਹੋਈ ਹੈ ਇੱਥੇ, ਠੀਕ ਹੈ। ਉਹਨਾਂ ਸਾਰਿਆਂ ਨੇ ਵੀ ਫੁੱਲ ਸਪੋਰਟ ਕੀਤੀ। ਡੇਰੇ ਦੀ ਜਿਹੜੀ ਪੁਰਾਣੀ ਕਮੇਟੀ ਹੈ, ਉਹਨਾਂ ਨੇ ਵੀ ਪੂਰੀ ਸਪੋਰਟ ਕੀਤੀ ਹੈ। ਲੋਕਲ ਲੀਡਰਸ ਹੈ ਜਿਹੜੇ ਸਾਰੀਆਂ ਪਾਰਟੀਆਂ ਦੇ, ਇਹ ਨਹੀਂ ਕਿ ਜਿਹਦੀ ਸਰਕਾਰ ਆ, ਸਾਰੀਆਂ ਪਾਰਟੀਆਂ ਦੇ ਲੀਡਰਸ ਨੇ ਵੀ ਬਹੁਤ ਸਪੋਰਟ ਕੀਤੀ ਹੈ ਐਕਚੁਅਲੀ।
ਕਿਉਂਕਿ ਅ, ਜੋ ਅ, ਦੱਸਿਆ ਜਾਂਦਾ ਹੈ ਵੀ ਕਿ ਜਿਹੜੇ ਧਾਰਮਿਕ ਕੰਮ ਹੁੰਦੇ ਆ, ਉਹ ਸਾਂਝੇ ਹੁੰਦੇ ਹੈਗੇ ਆ।
ਹਾਂਜੀ।
ਉਹਦੇ ਵਿੱਚ ਨਾ ਕੋਈ ਜਾਤ ਬਰਾਦਰੀ, ਨਾ ਕੋਈ ਪਾਰਟੀਬਾਜ਼ੀ, ਇਹਨਾਂ ਚੀਜ਼ਾਂ ਤੋਂ ਥੋੜਾ ਜਿਹਾ ਹਟ ਕੇ ਅ, ਇਸ ਬਾਰੇ ਕੀ ਕਹਿਣਾ ਚਾਹੋਗੇ?
ਇਹ ਪੂਰੀ ਦੁਨੀਆ ਦੇ ਵਿੱਚ ਇਹ ਮਿਸਾਲ ਆ ਕਿ ਨਕੋਦਰ ਜਿਹੜਾ ਅ, ਨੇਕੀ ਦਾ ਦਰ ਹੈ, ਇੱਥੇ ਬਹੁਤ ਵੱਡੇ ਮਹਾਂਪੁਰਸ਼ ਹੋਏ ਆ, ਬਾਬੇ ਬਾਬਾ ਮੁਰਾਦ ਸ਼ਾਹ ਜੀ ਹੈ, ਬਾਪੂ ਲਾ- ਲਾਲ ਬਾਦਸ਼ਾਹ ਜੀ ਨੇ। ਤੇ ਇੱਥੇ ਕੀ ਜਿਹੜੀ ਸੰਗਤ ਆ ਰਹੀ ਹੈ, ਉਹ ਸਾਰਾ ਕੁਝ ਛੱਡ ਕੇ, ਜਾਤ ਧਰਮ ਛੱਡ ਕੇ ਆ ਰਹੀ ਹੈ। ਇੱਥੇ ਸਾਰੇ ਧਰਮਾਂ ਦੇ ਲੋਕ, ਸਾਰੇ ਜਾਤਾਂ ਦੇ ਲੋਕ, ਸਾਰੇ, ਹਾਲਾਂਕਿ ਸਿਰਫ ਪੰਜਾਬ ਦੇ ਨਹੀਂ, ਪੂਰੇ ਦੇਸ਼ ਚੋਂ, ਪੂਰੇ ਵਿਦੇਸ਼ਾਂ ਤੋਂ ਵੀ ਇੱਥੇ ਲੋਕ ਆ ਰਹੇ। ਔਰ ਕੱਲ ਅੱਜ ਜਿਹੜੇ ਕਲਾਕਾਰ ਆ, ਉਹਨਾਂ ਨੇ ਵੀ ਬਹੁਤ ਸ਼ਾਲੀਨਤਾ ਨਾਲ ਬਹੁਤ ਵਧੀਆ ਜ਼ਬਰਦਸਤ ਪਰਫਾਰਮੈਂਸ ਦਿੱਤੀ ਹੈ।
ਜੀ।
ਤੇ ਕੱਲ ਦਾ ਦਿਨ, ਅੱਜ ਸਾਡੇ ਸ਼ਾਮ ਨੂੰ ਫੇਰ ਸੂਫੀ ਨਾਈਟ ਹੈ ਤੇ ਕੱਲ ਪੂਰਾ ਦਿਨ ਕਲਾਕਾਰ ਤੇ ਸ਼ਾਮ ਨੂੰ ਲਗਭਗ ਸਾਢੇ ਪੰਜ ਵਜੇ ਤੱਕ ਚਾਦਰ ਦੀ ਰਸਮ ਹੁੰਦੀ ਹੈ। ਚਾਦਰ ਦੀ ਰਸਮ ਨਾਲ ਅਸੀਂ ਉਹ ਕਲੋਜ਼ਿੰਗ ਸੈਰੇਮਨੀ ਹੁੰਦੀ ਹੈ।
ਜੀ।
ਉਸ ਤੋਂ ਬਾਅਦ ਤੇ ਮੇਲਾ ਜਿਹੜਾ ਆ, ਉਹ ਅਸੀਂ ਕਲੋਜ਼ ਕਰਾਂਗੇ। ਤੇ ਮੈਂ ਅ, ਉਮੀਦ ਕਰਦਾ ਹਾਂ ਤੇ ਮੈਂ ਆਸ ਕਰਦਾ ਹਾਂ ਬਾਪੂ ਜੀ ਕਿ ਇਹ ਸਾਡਾ ਜਿਹੜਾ ਫੰਕਸ਼ਨ ਹੈ, ਬਿਲਕੁਲ ਠੀਕ ਠਾਕ ਤੇ ਵਧੀਆ ਢੰਗ ਨਾਲ ਨਿਕਲ ਜਾਵੇ। ਠੀਕ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ, thank you ਜੀ, thank you.